ਰੁਕ ਜਾਓ, ਰੁਕ ਜਾਓ ਬਾਈ, ਇੱਥੇ ਹੀ ਹੈ, ਇੱਥੇ ਹੀ ਹੈ, ਆਜੋ ਆਜੋ, ਇੱਥੇ ਹੀ ਹੈ। ਘਰਾਂ ਦੇ ਵਿੱਚ ਯੂਜ਼ ਹੋਣ ਵਾਲੇ ਦਸ ਪ੍ਰੋਡਕਟਾਂ ਦੀ ਟ੍ਰੇਨਿੰਗ ਇਸੇ ਜਗ੍ਹਾ ਤੇ ਦਿੱਤੀ ਜਾਂਦੀ ਹੈ, ਜਿਹਦੇ ਵਿੱਚੋਂ surf ਤੇ ਆਪਣਾ ਘਰਾਂ ਦੇ ਵਿੱਚ ਪੋਚੇ ਲਾਉਣ ਵਾਲਾ ਫਨੈਲ ਤੇ handwash, toilet cleaner, bathroom cleaner, glass cleaner, ਕੱਪੜੇ ਧੋਣ ਵਾਲਾ ਜਿਹੜਾ ਲਿਕੁਇਡ ਆਉਂਦਾ ਉਹ, ਭਾਂਡੇ ਧੋਣ ਵਾਲਾ ਲਿਕੁਇਡ ਅਤੇ ਨਾਲ ਟੀਪੋਲ ਹੈ ਅਤੇ surface ਕਲੀਨਰ ਹੈ। ਪੂਰੇ ਦਸ ਪ੍ਰੋਡਕਟ ਨੇ ਬਾਈ ਜੀ, ਇਸ ਜਗ੍ਹਾ ਦੇ ਉੱਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉੱਪਰ ਸਾਹਮਣੇ ਦੇਖ ਸਕਦੇ ਹੋ ਫੋਟੋਆਂ ਲੱਗੀਆਂ ਹੋਈਆਂ ਨੇ। homentra Industries ਦੇ ਵਿੱਚ ਆਏ ਆਪਾਂ, ਹੋਮ ਕਲੀਨਿੰਗ ਪ੍ਰੋਡਕਟ ਜਿਹੜੇ ਤਿਆਰ ਕਰਦੇ ਆ ਇੱਥੇ, ਤੇ ਇਹ ਆਪਣੀ ਫੈਕਟਰੀ ਦੇ ਵਿੱਚ ਅੱਜ ਆਏ ਨੇ ਵੀਰ, ਰੂਹਾਂ ਆਈਆਂ ਨੇ ਜੀ। ਇਹ ਆਏ ਨੇ ਵੀਰ ਅੱਗੇ ਵਧਣ ਵਾਸਤੇ, ਕੰਮ ਸਿੱਖਣ ਵਾਸਤੇ। ਇਹ ਬਾਈ ਜੀ ਉਹ ਵੀਰ ਨੇ ਜਿਹੜੇ ਇਹ ਸੋਚਦੇ ਨੇ ਵੀ ਆਪਦਾ ਕੰਮ ਕੀਤਾ ਜਾਵੇ, ਚਾਹੇ ਕੋਈ ਵੀ ਕੀਤਾ ਜਾਵੇ। ਬਾਈ ਜੀ ਕਿਸੇ ਦੀ ਵੱਡੀ ਨੌਕਰੀ ਨਾਲੋਂ ਬੇਸ਼ੱਕ ਛੋਟਾ ਕਰ ਲਓ, ਪਰ ਆਪਦਾ ਕੰਮ ਕਰੋ। ਤੇ ਇੱਥੇ ਇਸੇ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇਸ ਟ੍ਰੇਨਿੰਗ ਦੇ ਵਿੱਚ ਬਾਈ ਜੀ ਮਤਲਬ ਕਿ ਬਣਾਉਣ ਤੋਂ ਲੈ ਕੇ ਵੇਚਣ ਤੱਕ ਦਾ ਪ੍ਰੋਸੈਸ ਸਾਰਾ ਸਮਝਾਇਆ ਜਾਂਦਾ ਹੈ ਤੇ ਨਾਲੇ ਇਸ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਹੈ ਤੇ ਜਿਹਦੇ ਜਿਹਦੇ ਬਲਬੂਤੇ ਤੇ ਤੁਸੀਂ ਆਪਣਾ ਨਵਾਂ ਕੰਮ ਸ਼ੁਰੂ ਕਰ ਸਕਦੇ ਹੋ। ਤੇ ਨਾਲ ਹੀ ਬਾਈ ਜੀ ਆਪਾਂ ਇੱਕ ਬੁੱਕਲੇਟ ਦਿੰਨੇ ਆ, ਜਿਹਦੇ ਵਿੱਚ ਪੂਰਾ ਜਿਹੜਾ ਲਿਖਿਆ ਹੁੰਦਾ, ਇਹਦੇ ਵਿੱਚ ਜਿਹੜਾ ਚਾਹ ਨਾਸ਼ਤਾ ਸੁਬਾਹ ਦਾ ਤੇ ਦੁਪਹਿਰ ਦੀ ਰੋਟੀ ਤੁਹਾਨੂੰ ਫ੍ਰੀ ਮਿਲਦੀ ਹੈ। ਇਹ ਹਰ ਸੰਡੇ ਨੂੰ ਆਪਣੀ ਫੈਕਟਰੀ ਦੇ ਵਿੱਚ ਬਾਈ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਇੱਕ ਦਿਨ ਦੀ ਟ੍ਰੇਨਿੰਗ ਹੁੰਦੀ ਹੈ ਇਹ। ਤੇ ਇਹ ਕੰਮ ਤੁਸੀਂ ਦੋ ਚਾਰ ਹਜ਼ਾਰ ਤੋਂ ਸ਼ੁਰੂ ਕਰ ਸਕਦੇ ਹੋ ਤੇ ਆਪਣੇ ਇੱਕ ਕਮਰੇ ਦੇ ਵਿੱਚੋਂ ਸ਼ੁਰੂ ਕਰ ਸਕਦੇ ਹੋ। ਇਹਦੇ ਲਈ ਕੋਈ ਵੀ ਫੈਕਟਰੀ ਦੀ ਲੋੜ ਨਹੀਂ ਤੇ ਕੋਈ ਵੀ ਆਧੁਨਿਕ ਮਸ਼ੀਨ ਦੀ ਲੋੜ ਨਹੀਂ, ਕਿਸੇ ਵੱਡੀ ਮਸ਼ੀਨ ਦੀ। ਬਾਈ ਜੀ ਦੋ ਚਾਰ ਹਜ਼ਾਰ ਰੁਪਇਆ ਲਾ ਕੇ ਤੁਸੀਂ ਇਹ ਆਪਣਾ ਬਿਜ਼ਨਸ ਸਟਾਰਟ ਕਰ ਸਕਦੇ ਹੋ ਤੇ ਇਸ ਨੂੰ ਲੱਖਾਂ ਕਰੋੜਾਂ ਤੱਕ ਲਿਜਾ ਸਕਦੇ ਹੋ। ਤੇ ਆਜੋ ਬਾਕੀ ਆ ਬਾਈ ਹੋਰੀ ਜਿਹੜੇ ਆਏ ਨੇ, ਇਹ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਇਹਨਾਂ ਨੂੰ ਆ ਕੇ ਮਹਿਸੂਸ ਹੋਇਆ, ਕਿਵੇਂ ਦਾ ਲੱਗਿਆ ਤੇ ਕਿਵੇਂ ਇਹਨਾਂ ਨੇ ਜਿਹੜੀ ਟ੍ਰੇਨਿੰਗ ਲਈ ਹੈ ਤੇ ਇਹਨਾਂ ਨੂੰ ਟ੍ਰੇਨਿੰਗ ਦਾ ਕੋਈ ਲਾਹਾ ਹੋਇਆ ਜਾਂ ਨਹੀਂ। ਤੇ ਆਓ ਆਪਾਂ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਬਾਈ ਜੀ ਜਿਹੜੇ ਵੀਰ ਕੋਈ ਬੇਰੁਜ਼ਗਾਰ ਨੇ ਜਾਂ ਛੋਟੀ ਮੋਟੀ ਨੌਕਰੀ ਕਰਦੇ ਨੇ, ਉਹਨਾਂ ਨੂੰ ਮੈਂ ਇਹ ਸੁਜੈਸਟ ਜ਼ਰੂਰ ਕਰੂੰਗਾ ਕਿ ਇਹ ਕੰਮ ਜ਼ਰੂਰ ਸਿੱਖੋ, ਤੇ ਬਲਕਿ ਜਿਨ੍ਹਾਂ ਨੇ ਨਹੀਂ ਵੀ ਕੰਮ ਕਰਨਾ ਬਾਈ ਜੀ ਇਹ ਕੰਮ ਜ਼ਰੂਰ ਸਿੱਖੋ। ਇਹ ਜਿਹੜੀ ਆਪਾਂ ਨੇ ਟ੍ਰੇਨਿੰਗ ਰੱਖੀ ਹੈ ਇਹ ਸਿਰਫ ਇਕੱਤੀ ਸੌ ਰੁਪਏ ਦੀ ਰੱਖੀ ਹੈ, ਜਿਹਦੇ ਵਿੱਚੋਂ ਪੰਜ ਸੌ ਰੁਪਇਆ ਤੁਸੀਂ ਪਹਿਲਾਂ ਪਾ ਕੇ ਆਪਣੀ ਸੀਟ ਬੁੱਕ ਕਰਾ ਸਕਦੇ ਹੋ ਤੇ ਤੁਹਾਨੂੰ ਇੱਥੇ ਆ ਕੇ ਜਿਹੜਾ ਛੱਬੀ ਸੌ ਰੁਪਇਆ ਬਾਕੀ ਰਹਿ ਗਿਆ ਉਹ ਕੈਸ਼ ਦੇਣਾ ਪਊਗਾ। ਬਾਈ ਜੀ ਮੈਂ ਕਹਿੰਦਾ ਇਹ ਹਰੇਕ ਬੰਦੇ ਨੂੰ ਇਹ ਕੰਮ ਸਿੱਖਣਾ ਚਾਹੀਦਾ, ਕਿਉਂਕਿ ਆਪਣੇ ਆਮ ਘਰਾਂ ਦੇ ਵਿੱਚ ਯੂਜ਼ ਹੋਣ ਵਾਲਾ ਇਹ ਪ੍ਰੋਡਕਟ ਹੈ ਤੇ ਆਪਾਂ ਆਮ ਘਰਾਂ ਦੇ ਵਿੱਚ ਇਹ ਚੀਜ਼ਾਂ ਯੂਜ਼ ਕਰਦੇ ਹਾਂ ਤੇ ਇਹ ਆਮ ਘਰਾਂ ਦੀ ਲੋੜ ਹੈ। ਤੇ ਬਾਈ ਜੀ ਜੇਕਰ ਇਹ ਆਪਾਂ ਕੰਮ ਸਿੱਖ ਲਵਾਂਗੇ, ਇਹ ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨੂੰ ਆਪਾਂ ਨੂੰ ਜ਼ਿੰਦਗੀ ਭਰ ਦੇ ਵਿੱਚ ਕਦੋਂ ਵੀ ਕੰਮ ਆ ਸਕਦਾ, ਆਪਾਂ ਇਹ ਰੁਜ਼ਗਾਰ ਆਪਣਾ ਕਦੋਂ ਵੀ ਤੋਰ ਸਕਦੇ ਹਾਂ। ਤੇ ਆਜੋ ਆਪਾਂ ਬਾਕੀ ਬਾਈ ਹੋਰਾਂ ਨਾਲ ਗੱਲਬਾਤ ਕਰ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਸੰਡੇ ਦੀ ਆਪਣੀ ਟ੍ਰੇਨਿੰਗ ਜਿਵੇਂ ਤੁਸੀਂ ਦੇਖ ਰਹੇ ਹੋ homentra Industries ਦੇ ਵਿੱਚ ਰੌਣਕਾਂ ਲੱਗੀਆਂ ਨੇ। ਅੱਜ ਸੰਡੇ ਹੈ ਜੀ, ਅੱਜ ਕਿੰਨੀ ਤਰੀਕ ਹੈ ਜੀ? ਅੱਜ ਸੱਤ ਤਰੀਕ, ਸੱਤਵਾਂ ਮਹੀਨਾ, ਸੱਤ ਜੁਲਾਈ ਹੈ ਦੋ ਹਜ਼ਾਰ ਚੌਵੀ ਦੀ ਇਹ ਟ੍ਰੇਨਿੰਗ ਹੈ ਜੀ। ਸੰਡੇ ਪਿਛਲੀ ਟ੍ਰੇਨਿੰਗ ਅਸੀਂ ਦਿਖਾ ਚੁੱਕੇ ਹਾਂ, ਤੁਸੀਂ ਜੇ ਨਹੀਂ ਦੇਖੀ ਤਾਂ ਦੇਖ ਸਕਦੇ ਹੋ। ਤਾਂ ਅੱਜ ਸੰਡੇ ਦੀ ਟ੍ਰੇਨਿੰਗ ਦੇ ਵਿੱਚ ਬਹੁਤ ਘੈਂਟ ਰੂਹਾਂ ਆਈਆਂ ਨੇ, ਸਾਰਿਆਂ ਨਾਲ ਮਿਲਾਵਾਂਗੇ ਕਿੱਥੋਂ ਕਿੱਥੋਂ ਆਏ ਨੇ, ਕਿਵੇਂ ਆ ਕੇ ਲੱਗਿਆ। ਤੇ ਆ ਮੈਂ ਕੈਮਰਾਮੈਨ ਨੂੰ ਕਹੂੰ ਦਿਖਾਉਣ ਥੋੜਾ ਜਿਹਾ। ਆਹ ਪ੍ਰੋਡਕਟ ਨੇ ਜੀ, ਦਸ ਦੇ ਦਸ ਪ੍ਰੋਡਕਟ ਜਿਹੜੇ ਆਪਾਂ ਤਿਆਰ ਕੀਤੇ ਸੀ, ਤੇ surf ਸਾਡਾ ਜਿਹੜਾ ਆਹ ਪਿਆ ਤਿਆਰ ਕੀਤਾ, ਆਹ ਤੁਸੀਂ ਦੇਖ ਸਕਦੇ ਹੋ, ਇਹ ਪੂਰੇ ਰਿਜ਼ਲਟ ਨੇ ਜੀ। ਤੇ ਆਪਾਂ ਗੱਲਬਾਤ ਕਰਾਂਗੇ ਸਾਰੇ ਵੀਰਾਂ ਨਾਲ ਜਿਹੜੇ ਪਹੁੰਚੇ ਨੇ, ਸਾਡੇ ਬਜ਼ੁਰਗ ਵੀ ਪਹੁੰਚੇ ਨੇ, ਸਾਡੇ ਵੀਰ ਵੀ ਪਹੁੰਚੇ ਨੇ, ਤੇ ਆਪਾਂ ਗੱਲਬਾਤ ਕਰਾਂਗੇ ਵੀ ਕਿਵੇਂ ਲੱਗਿਆ ਉਰੇ ਆ ਕੇ ਤੇ ਤੁਹਾਨੂੰ ਇਹ ਕੰਮ ਕਰਨਾ ਚਾਹੀਦਾ ਜਾਂ ਨਹੀਂ, ਸਿੱਖਣਾ ਚਾਹੀਦਾ ਜਾਂ ਨਹੀਂ। ਕਿਉਂਕਿ ਦੋਸਤੋ ਇਹ ਦਸ ਪ੍ਰੋਡਕਟ ਅਸੀਂ ਉਹ ਬਣਾਉਣੇ ਸਿਖਾਉਨੇ ਆ ਜਿਨ੍ਹਾਂ ਦੀ ਲੋੜ ਪੈਂਦੀ ਹੀ ਪੈਂਦੀ ਹੈ। ਜਿਵੇਂ surf ਹੈ, ਇਹ ਘਰਾਂ ਦੇ ਵਿੱਚ ਆਮ ਯੂਜ਼ ਹੁੰਦਾ ਹੈ, ਤੇ ਨਾਲ ਫਨੈਲ ਹੈ, ਇਹ ਵੀ ਆਮ ਯੂਜ਼ ਹੋਣ ਵਾਲੀ ਹੈ। ਲਿਕੁਇਡ ਡਿਟਰਜੈਂਟ ਆ ਗਿਆ ਜੀ, ਬਾਥਰੂਮ ਕਲੀਨਰ ਆ ਗਿਆ, ਤੇ ਨਾਲ ਹੀ ਆ ਗਿਆ ਆਪਣਾ ਜਿਹੜਾ glass cleaner, toilet cleaner, handwash, ਤੇ ਨਾਲ ਹੀ ਆ ਗਿਆ ਜੀ surface cleaner, dish wash ਜਿਹੜਾ ਭਾਂਡੇ ਧੋਣ ਵਾਲਾ ਹੁੰਦਾ ਲਿਕੁਇਡ, ਤੇ ਸਾਡਾ ਨਾਲ ਹੀ ਹੈ ਟੀ ਪੌਲ ਇਹ ਵਾਲਾ। ਸੋ ਅਸੀਂ ਸਾਰੇ ਦਸ ਦੇ ਦਸ ਪ੍ਰੋਡਕਟਾਂ ਦੀ ਇੱਥੇ ਟ੍ਰੇਨਿੰਗ ਦਿੰਨੇ ਆ ਜੀ ਹਰ ਸੰਡੇ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ, ਕਿੰਨੇ ਕੁ ਵੱਜ ਗਏ ਜੀ? ਸਾਢੇ ਤਿੰਨ ਹੋ ਗਏ ਨਾ? ਤਿੰਨ, ਸਾਢੇ ਤਿੰਨ, ਚਾਰ ਵੱਜ ਗਏ ਜੀ। ਹਾਂ, ਚਾਰ ਵਜੇ ਤੱਕ ਦੀ ਟ੍ਰੇਨਿੰਗ ਹੁੰਦੀ ਹੈ ਜੀ। ਚਾਰ ਵਜੇ ਅਸੀਂ ਇਹਨਾਂ ਨੂੰ ਫ੍ਰੀ ਕਰ ਦਿੰਨੇ ਆ, ਇਹ ਫ੍ਰੀ ਨੇ, ਬਸ ਦੋ ਚਾਰ ਮਿੰਟ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਉਸ ਤੋਂ ਬਾਅਦ ਇਹ ਖੁਸ਼ੀ-ਖੁਸ਼ੀ ਆਪਣੇ ਆਪਣੇ ਘਰੇ ਜਾਣਗੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ।
ਅੱਛਾ, ਕਿਵੇਂ ਲੱਗਿਆ ਉਰੇ ਆ ਕੇ?
ਵਧੀਆ ਲੱਗਿਆ ਜੀ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਕਾਲਗੜ੍ਹ ਤੋਂ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਿਆ ਜੀ, ਜੋ ਤੁਸੀਂ ਸਿਖਾਇਆ ਸਭ ਸਮਝ ਆ ਗਿਆ ਅਤੇ ਬਣਾਵਾਂਗੇ ਜਾ ਕੇ ਘਰੇ, ਕੰਮ ਚਾਲੂ ਕਰਾਂਗੇ।
ਠੀਕ ਹੈ ਜੀ। ਅੱਛਾ, ਜਦੋਂ ਤੁਸੀਂ ਨੇ ਸੀਟ ਬੁੱਕ ਕਰਾਈ ਆ, ਆਪਣੇ ਕਈ ਸਵਾਲ ਹੁੰਦੇ ਨੇ ਹਨਾ, ਤੁਸੀਂ ਵੀ ਪੁੱਛੇ ਹੋਣਗੇ ਸਾਨੂੰ, ਉਹ ਅਸੀਂ ਤੁਹਾਨੂੰ ਇੱਕ ਗੱਲ ਕਹਿੰਦੇ ਹੁੰਦੇ ਆ ਵੀ ਜੀ ਕੋਈ ਸਵਾਲ ਨਾ ਪੁੱਛੋ, ਤੁਹਾਡੇ ਸਾਰੇ ਸਵਾਲਾਂ ਦੇ ਹੱਲ ਅਸੀਂ ਟ੍ਰੇਨਿੰਗ ਦੇ ਵਿੱਚ ਕਰਕੇ ਭੇਜਾਂਗੇ। ਅੱਛਾ, ਕੋਈ ਸਵਾਲ ਬਾਕੀ ਰਿਹਾ ਤਾਂ ਨਹੀਂ? ਸਾਰੇ ਹੱਲ ਹੋ ਗਏ ਤੁਹਾਡੇ?
ਹੱਲ ਹੋ ਗਏ ਆ, ਆ ਗਏ।
ਓਕੇ ਹੈ।
ਓਕੇ ਓਕੇ ਹਾਂਜੀ।
ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਚੱਲ।
ਅੱਛਾ, ਸੰਤੁਸ਼ਟੀ ਹੋਈ ਇੱਥੇ ਆ ਕੇ ਤੁਹਾਡਾ?
ਓਕੇ ਜੀ, ਓਕੇ।
ਐ ਤਾਂ ਨਹੀਂ ਲੱਗਦਾ ਵੀ ਸਾਡਾ ਇਕੱਤੀ ਸੌ ਰੁਪਇਆ ਲੱਗ ਗਿਆ, ਸਾਡਾ ਵੇਸਟ ਗਿਆ?
ਨਹੀਂ ਜੀ ਨਹੀਂ, ਬਹੁਤ ਵਧੀਆ, ਵਧੀਆ ਜੀ।
ਵਧੀਆ ਲੱਗਿਆ। ਹੋਰ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ?
ਹਾਂਜੀ ਹਾਂਜੀ ਬਹੁਤ ਵਧੀਆ ਜੀ, ਬਹੁਤ ਵਧੀਆ ਤੁਹਾਡਾ ਢੰਗ ਲੱਗਿਆ, ਬਹੁਤ ਵਧੀਆ ਢੰਗ ਨਾਲ ਸਮਝਾਇਆ ਤੁਸੀਂ ਅਤੇ ਸੰਤੁਸ਼ਟੀ ਹੈ ਜੀ।
ਅੱਛਾ, ਸੰਤੁਸ਼ਟ ਹੋ? ਕੱਲੀ ਕੱਲੀ ਚੀਜ਼ ਸਮਝ ਆਈ?
ਹਾਂਜੀ ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ।
ਜਿਵੇਂ ਆਪਾਂ ਕਹਦੇ ਵੀ ਪੱਲੇ ਪੈ ਗਿਆ, ਪੈ ਗਿਆ ਕੁਛ?
ਹਾਂਜੀ ਬਿਲਕੁਲ ਜੀ, ਪੈ ਗਿਆ ਜੀ।
ਅੱਛਾ, ਲੱਗਦਾ ਵੀ ਹੁਣ ਅਸੀਂ ਉਹ ਲੋਕਾਂ ਤੋਂ ਜਿਹੜੇ ਅਣਜਾਣ ਨੇ ਉਹਨਾਂ ਤੋਂ ਕੁਛ ਵੱਖਰੇ ਹੈਗੇ ਆ?
ਆ ਬਿਲਕੁਲ ਜੀ, ਕਰਾਂਗੇ, ਅਗਰ ਕੋਈ ਦਿੱਕਤ ਆਈ ਤੁਹਾਡੇ ਨਾਲ ਕੰਟੈਕਟ ਵੀ ਕਰਾਂਗੇ ਜੀ।
ਹਾਂ ਹਾਂ ਬਿਲਕੁਲ ਜੀ। ਤੇ ਆਹ ਚੀਜ਼ਾਂ ਅਸੀਂ ਆਮ ਘਰਾਂ ਦੇ ਵਿੱਚ ਯੂਜ਼ ਕਰਦੇ ਆ, ਪਤਾ ਲੱਗ ਗਿਆ ਵੀ ਕੰਪਨੀਆਂ ਸਾਨੂੰ ਕਿੰਨਾ ਬੇਵਕੂਫ ਬਣਾ ਰਹੀਆਂ ਨੇ,
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿੰਨਾ ਓਹਲਾ ਪੈਸੇ ਦਾ।
ਹਾਂਜੀ ਬਿਲਕੁਲ, ਬਹੁਤ ਓਹਲਾ ਵਾ ਜੀ, ਅੱਜ ਤੁਹਾਡੇ ਤੋਂ ਪਤਾ ਲੱਗੀ ਇਹ ਗੱਲ ਦਾ। ਬਹੁਤ ਵਧੀਆ ਟ੍ਰੇਨਿੰਗ, ਬਹੁਤ ਵਧੀਆ ਰਹੀ ਜੀ।
Thank you ਜੀ। ਦੋਸਤੋ, ਪਾਣੀ ਤੋਂ ਪੈਸਾ, ਇਹ ਸਿਰਫ ਇਸ ਪਾਣੀ ਦੇ ਵਿੱਚ ਰੰਗ ਘੋਲ ਘੋਲ ਕੇ ਆਪਾਂ ਸਮਾਨ ਤਿਆਰ ਕੀਤਾ, ਬਹੁਤ ਬੈਸਟ ਕੁਆਲਿਟੀ ਇਹਨਾਂ ਦੀ। ਜੋ ਚੀਜ਼ਾਂ ਜੋ ਕੈਮੀਕਲ ਪੈਂਦੇ ਨੇ ਕੋਈ ਐਡੇ ਮਹਿੰਗੇ ਨਹੀਂ ਹੁੰਦੇ ਹੈਗੇ ਜਿੰਨੇ ਆਪਾਂ ਖਰੀਦਦੇ ਹਾਂ ਬਾਜ਼ਾਰੋਂ। ਇਹ ਸਮਾਨ ਕੋਈ ਇੰਨੇ ਮਹਿੰਗੇ ਇੰਨੇ ਪੈਸਿਆਂ 'ਚ ਤਿਆਰ ਨਹੀਂ ਹੁੰਦਾ ਜਿੰਨੇ ਆਪਾਂ ਖਰੀਦਦੇ ਹਾਂ। ਸੋ ਬਹੁਤ ਹੀ ਸਸਤੇ ਰੇਟਾਂ ਦੇ ਉੱਤੇ ਆਪਾਂ ਇਹ ਵੇਚ ਕੇ, ਖਰੀਦ ਕੇ ਤੇ ਸਸਤੇ ਹੀ ਵੇਚ ਕੇ ਆਪਾਂ ਵਧੀਆ ਮੁਨਾਫਾ ਕਮਾ ਸਕਦੇ ਹਾਂ ਕੰਪਨੀਆਂ ਹੋਰਾਂ ਨਾਲੋਂ ਬਹੁਤ ਘੱਟ ਰੇਟਾਂ ਦੇ ਵੀ ਵੇਚ ਕੇ।
ਬਾਈ ਜੀ, ਕਿੱਥੋਂ ਆਏ ਆਪਾਂ?
ਅਸੀਂ ਬਠਿੰਡੇ ਤੋਂ ਆਏ ਜੀ।
ਅੱਛਾ, ਬਠਿੰਡੇ ਤੋਂ। ਕਿਵੇਂ ਲੱਗਿਆ ਆ ਕੇ ਤੁਹਾਨੂੰ ਇੱਥੇ?
ਬਹੁਤ ਵਧੀਆ ਲੱਗਿਆ ਜੀ।
ਸੰਤੁਸ਼ਟੀ ਹੋਈ?
ਹਾਂ, ਪੂਰੀ ਸੰਤੁਸ਼ਟੀ ਹੋਈ ਵੀਰੇ।
ਸ਼ੁਕਰੀਆ ਜੀ। ਆਜੋ ਆਪਾਂ ਅੱਗੇ ਵੀ ਵੀਰ ਜੀ ਬੈਠੇ ਨੇ। ਬਾਈ ਜੀ, ਕੀ ਹਾਲ ਨੇ?
ਬਸ ਠੀਕ ਹੈ ਭਾਜੀ।
ਅੱਛਾ, ਕਿਵੇਂ ਲੱਗਿਆ ਉਰੇ ਆ ਕੇ ਜੀ?
ਬਹੁਤ ਵਧੀਆ ਲੱਗਿਆ ਭਾਜੀ।
ਸੰਤੁਸ਼ਟੀ ਹੋ ਗਈ?
ਸੰਤੁਸ਼ਟੀ ਵੀ ਹੋ ਗਈ ਹੈ ਤਾਂ ਕਰਨ ਦੀ ਕੋਸ਼ਿਸ਼ ਕਰਾਂਗੇ ਪੂਰੀ।
ਅੱਛਾ, ਇਕੱਤੀ ਸੌ ਰੁਪਏ ਲਾ ਕੇ ਲੱਗਦਾ ਵੀ ਅਸੀਂ ਮਤਲਬ ਕਿ ਉਹ ਹੁਣ ਕੰਮ ਚਲਾ ਲਾਂਗੇ, ਸਾਡਾ ਵੇਸਟ ਨਹੀਂ ਗਿਆ?
ਨਹੀਂ ਨਹੀਂ, ਬਹੁਤ ਵਧੀਆ ਲੱਗਿਆ। ਵੈਸੇ ਇਕੱਤੀ ਸੌ ਰੁਪਈਏ ਦੀ ਕੋਈ ਗੱਲ ਨਹੀਂ ਆ, ਕੰਮ ਚਲਾਉਣ ਦੀ ਗੱਲ ਵੀ ਕੰਮ ਚੱਲਣਾ ਚਾਹੀਦਾ।
ਹਾਂਜੀ।
ਤੇ ਕੋਸ਼ਿਸ਼ ਜ਼ਰੂਰ ਕਰਾਂਗੇ ਜੀ, ਕੰਮ ਚੱਲੂਗਾ। ਹਾਂਜੀ।
ਠੀਕ ਹੈ ਜੀ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਜੀ?
ਐਨ ਠੀਕ, ਵਧੀਆ ਜੀ।
ਅੱਛਾ, ਕਿਵੇਂ ਲੱਗਿਆ ਉਰੇ ਆ ਕੇ?
ਬਹੁਤ ਵਧੀਆ ਲੱਗਿਆ, ਕੁਝ ਸਿੱਖਣ ਨੂੰ ਮਿਲਿਆ। ਆਉਣ ਵਾਲੇ ਸਮੇਂ ਨੂੰ ਨਿਖਾਰਾਂਗੇ। ਤੁਹਾਡੀ ਟ੍ਰੇਨਿੰਗ ਤੋਂ ਕੁਛ ਨਾ ਕੁਛ ਸਿੱਖ ਕੇ ਚੱਲੇ ਹਾਂ।
ਠੀਕ ਹੈ ਜੀ।
ਤੇ ਅੱਗੇ ਜਾ ਕੇ ਵੀ ਕਿਸੇ ਨਾ ਕਿਸੇ ਨੂੰ ਰੁਜ਼ਗਾਰ ਵੀ ਦਿਆਂਗੇ, ਖੁਦ ਆਪ ਵੀ ਕਰਾਂਗੇ ਕੰਮ ਕਰਵਾਵਾਂਗੇ ਵੀ।
ਜੀ,
ਬਹੁਤ ਕੁਛ ਹੈ, ਬਹੁਤ ਵਧੀਆ ਰਿਹਾ ਸਾਰਾ ਅੱਜ ਦਾ ਸ਼ਡਿਊਲ ਜਿੰਨਾ ਵੀ ਸੀ।
ਠੀਕ ਹੈ ਜੀ। ਮੰਨ ਲਓ ਹੁਣ ਮੈਂ ਤੁਹਾਨੂੰ ਸਿਖਾਇਆ, ਤੁਹਾਨੂੰ ਤੁਸੀਂ ਲੱਗਦਾ ਨਾ ਹੁਣ ਤੁਸੀਂ ਕਰ ਲਓਗੇ ਆਪਦਾ ਜਾ ਕੇ?
ਬਿਲਕੁਲ ਬਿਲਕੁਲ ਕਰਾਂਗੇ ਜੀ।
ਜੀ।
ਪ੍ਰੈਕਟਿਸ ਕਰਨੀ ਹੈ, ਪ੍ਰੈਕਟਿਸ ਕਰਾਂਗੇ ਤਾਂ ਹੀ ਕੁਝ ਕਲੀਅਰ ਕਰਾਂਗੇ।
ਹਾਂਜੀ ਹਾਂਜੀ, ਇਹ ਤਾਂ ਹੈ। ਅੱਛਾ, ਹੋਇਆ ਜੀ ਕਲੀਅਰ ਸਾਰਾ ਕੁਝ?
ਹਾਂਜੀ ਹਾਂਜੀ।
ਕਿਵੇਂ ਲੱਗਿਆ ਉਰੇ ਆ ਕੇ?
ਵਧੀਆ ਲੱਗਿਆ, ਬਹੁਤ ਵਧੀਆ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਮਾਨਸਾ ਤੋਂ।
ਮਾਨਸਾ ਤੋਂ। ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਸੀ?
ਪਟਿਆਲਾ।
ਪਟਿਆਲਾ, ਠੀਕ ਹੈ ਜੀ। ਤੇ ਤੁਸੀਂ?
ਮੈਂ ਫਤਿਹਾਬਾਦ ਤੋਂ ਸਰ।
ਫਤਿਹਾਬਾਦ ਤੋਂ। ਅੱਛਾ, ਉਰੇ ਆ ਕੇ ਘੈਂਟ ਲੱਗਿਆ?
ਬਹੁਤ ਵਧੀਆ ਸਰ। ਤੁਹਾਡੇ ਮੈਨੂਫੈਕਚਰਿੰਗ ਦੇ ਨਾਲ ਨਾਲ ਜੋ ਤੁਸੀਂ ਟੀਚਰ ਹੋ, ਉਹ ਵੀ ਬਹੁਤ ਵਧੀਆ ਹੋ।
ਅੱਛਾ,
ਤੇ ਜਿਹੜੀ ਤੁਹਾਡੀ ਹਰ ਘਰ ਰੋਜ਼ਗਾਰ ਦੀ ਯੋਜਨਾ ਹੈ, ਇਹ ਮੈਨੂੰ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਬਹੁਤ ਪਸੰਦ ਆਈ ਹੈ ਜੀ।
ਜੀ ਜੀ, ਸ਼ੁਕਰੀਆ। ਅੱਛਾ, ਉਰੇ ਆ ਕੇ ਹੁਣ ਪੂਰੇ ਸੰਤੁਸ਼ਟੀ ਹੈ?
ਬਹੁਤ, ਬਿਲਕੁਲ ਹੰਡਰਡ ਪਰਸੈਂਟ ਸੰਤੁਸ਼ਟ ਹਾਂ ਜੀ।
ਅੱਛਾ, ਪਹਿਲਾਂ ਤੁਸੀਂ ਕੀ ਕੰਮ ਕਰ ਰਹੇ ਹੋ?
ਮੈਂ ਕੋਸਮੈਟਿਕ ਲਾਈਨ 'ਚ ਹਾਂ, ਮੈਂ ਇੰਪੋਰਟ ਕਰਦਾ ਵਾਂ ਚਾਈਨਾ ਤੋਂ ਪ੍ਰੋਡਕਟ।
ਅੱਛਾ
ਜੀ। ਜੀ ਵਾਈ ਕੇ ਪ੍ਰੋਫੈਸ਼ਨਲ ਨਾਮ ਤੋਂ ਕੰਪਨੀ ਹੈ।
ਠੀਕ ਹੈ ਜੀ।
ਤੇ ਮੈਂ ਉਹਦਾ ਮਤਲਬ ਮੇਨ ਇੰਡੀਆ 'ਚ ਕੰਮ ਕਰਦਾ ਵਾਂ।
ਮਤਲਬ ਆਪਦੇ ਕੰਮ ਨੂੰ ਅੱਗੇ ਤੁਸੀਂ ਗਰੋਥ ਕਰਨਾ ਚਾਹੁੰਦੇ ਹੋ ਆਪਣੀ ਲਾਈਨ ਦੇ ਵਿੱਚ?
ਮੈਂ ਤੁਹਾਡੇ ਮਤਲਬ ਇਸ ਹੋਮ ਕਲੀਨਿੰਗ ਦੇ ਪ੍ਰੋਡਕਟਸ ਬਾਰੇ ਥੋੜਾ ਸਾ ਜਾਣਨਾ ਚਾਹੁੰਦਾ ਸੀ, ਤਾਂ ਮੈਂ ਜੁਆਇਨ ਕੀਤਾ, ਮੈਨੂੰ ਬਹੁਤ ਵਧੀਆ ਲੱਗਿਆ ਜੀ।
ਅੱਛਾ, ਮਤਲਬ ਕਰੋਗੇ ਕੰਮ ਹੁਣ?
ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ ਜੀ।
ਜੀ। ਤਾਂ ਦੋਸਤੋ, ਜਦੋਂ ਤੁਸੀਂ ਆਉਂਦੇ ਹੋ ਤਾਂ ਐਦਾਂ ਦੀ ਹੀ ਸੰਤੁਸ਼ਟੀ ਹੁੰਦੀ ਆ, ਬਹੁਤ ਵਧੀਆ ਲੱਗਦਾ ਹੈ। ਅੱਛਾ, ਕਿਵੇਂ ਹੋ ਜੀ?
ਬਾਈ ਬਹੁਤ ਵਧੀਆ ਜੀ।
ਅੱਛਾ, ਕਿਵੇਂ ਲੱਗਿਆ?
ਬਹੁਤ ਵਧੀਆ ਜੀ, ਡੇਲੀ ਯੂਜ਼ ਵਾਲਾ ਪ੍ਰੋਡਕਟ ਆ ਸਾਰੇ ਡੇਲੀ ਤੁਹਾਡੇ।
ਅੱਛਾ, ਇਹ ਇਹ ਪ੍ਰੋਡਕਟਾਂ ਦੀ ਮੈਂ ਤੁਹਾਨੂੰ ਨੌਲੇਜ ਦਿੱਤੀ, ਜਾਣਕਾਰੀ ਦਿੱਤੀ, ਤੁਸੀਂ ਸੰਤੁਸ਼ਟੀ ਹੋਈ ਤੁਹਾਨੂੰ ਮਤਲਬ ਜਾਣਕਾਰੀ ਲੈ ਕੇ?
ਹਾਂਜੀ ਹਾਂਜੀ ਵੀਰੇ, ਵਧੀਆ ਸਾਰਾ ਕੁਝ।
ਆ ਜਾ, ਤੁਸੀਂ ਵੀ ਆ ਜਾਓ ਜੀ। ਆਹ ਬੰਦੇ ਨੇ ਬਈ ਪੂਰੀ ਟ੍ਰੇਨਿੰਗ ਦੇ ਵਿੱਚ ਪੂਰਾ ਜੀ ਲਵਾ ਕੇ ਰੱਖਿਆ। ਬਾਈ ਬਹੁਤ ਘੈਂਟ ਬੋਲਦਾ ਤੇ ਮੈਨੂੰ ਲੱਗਦਾ ਵੇਚ ਵੀ ਘੈਂਟ ਹੀ ਲਊਗਾ, ਕਿਉਂਕਿ ਆਪਣੀ ਲਾਈਨ ਦੇ ਵਿੱਚ ਬਾਹਲਾ ਪੜ੍ਹਿਆ ਲਿਖਿਆ ਨਹੀਂ, ਬਾਹਲਾ ਕੜਿਆ ਹੋਇਆ ਹੋਣਾ ਚਾਹੀਦਾ ਹਨਾ। ਜ਼ਰੂਰੀ ਨਹੀਂ ਵੀ ਜ਼ਿਆਦਾ ਪੜ੍ਹਿਆ ਹੋਵੇ, ਕੜਿਆ ਹੋਣਾ ਜ਼ਰੂਰੀ ਹੈ। ਆ ਬਾਈ ਕੜਿਆ ਹੋਈ ਹੈ। ਬਾਈ, ਪਹਿਲਾਂ ਕੀ ਕੰਮ ਕਰਦੇ ਸੀ?
ਕੰਮ ਸਾਰੇ ਹੀ ਕਰੇ ਵੀਰੇ, ਛੱਡੇ ਹੀ ਕੋਈ ਨਹੀਂ।
ਅੱਛਾ।
ਹਾਂ, ਪਰ ਕਾਮਯਾਬ ਨਹੀਂ ਹੋਏ ਕਿਸੇ ਚ ਅਜੇ ਤਾਈਂ।
ਅੱਛਾ ਅੱਛਾ, ਉੱਥੇ ਕਾਮਯਾਬ ਨਹੀਂ ਹੋਇਆ, ਇੱਥੇ ਆ ਗਏ ਤੁਸੀਂ, ਹੁਣ ਲੱਗਦਾ?
ਹਾਂ ਵੀਰੇ, ਹੁਣ ਲੱਗਦਾ ਵੀ ਕੁਝ ਕਰਾਂਗੇ।
ਅੱਛਾ, ਇਹ ਇੱਥੇ ਤੁਹਾਨੂੰ ਬਹਿ ਕੇ, ਤੁਸੀਂ ਸਵੇਰੇ ਦਸ ਵਜੇ ਤੋਂ ਬੈਠੇ ਹੋ ਤੇ ਹੁਣ ਚਾਰ ਵੱਜ ਚੁੱਕੇ ਨੇ, ਮਤਲਬ ਇਸ ਸਮੇਂ ਦੌਰਾਨ ਲੱਗਦਾ ਵੀ ਕੁਝ ਪੱਲੇ ਪਿਆ ਜਾਂ ਕੁਝ ਕਰ ਲਾਂਗੇ ਜਾਂ ਵੱਖਰੇ ਬਣ ਗਏ ਆਪਾਂ ਕੁਝ?
ਨਹੀਂ, ਬਹੁਤ ਕੁਝ ਲੱਗਦਾ ਵੀ ਬਹੁਤ ਚੀਜ਼ਾਂ ਬਾਰੇ ਜਾਣਕਾਰੀ ਆਈ, ਬਹੁਤ ਪਤਾ ਲੱਗਿਆ ਵੀ ਕੀ ਕਰਨਾ ਚਾਹੀਦਾ ਕੀ ਨਹੀਂ।
ਹਾਂਜੀ
ਅੱਗੇ ਕੰਮ ਧੰਦਾ ਚਲਾਉਣ ਵਾਸਤੇ ਤੁਸੀਂ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ, ਕਿਵੇਂ ਅਸੀਂ ਅੱਗੇ ਆਪਦੀ ਲਾਈਫ 'ਚ ਆਪਦੇ ਆਪ ਨੂੰ ਸਟੈਬਲਿਸ਼ ਕਰ ਸਕਦੇ ਹਾਂ, ਕਿਵੇਂ ਅੱਗੇ ਵੱਧ ਸਕਦੇ ਹਾਂ।
ਜੀ ਜੀ ਜੀ
ਬਹੁਤ ਜਾਣਕਾਰੀ ਮਿਲੀ ਹੈ। ਜੇ ਕੋਈ ਲਾਵੇ, ਜੇ ਪੁੱਠੇ ਪਾਸੇ ਲਾਵੇ ਤਾਂ ਕਹਿਣਾ ਕੀ ਹੈ ਜੀ, ਸਿੱਧੇ ਪਾਸੇ ਲਾਵੇ ਤਾਂ ਬਹੁਤ ਕੁਝ ਦੱਸਿਆ ਤੁਸੀਂ ਤੇ ਬਹੁਤ ਕੁਝ ਪੱਲੇ ਪਿਆ।
ਹਾਂ, ਕਹਿਣਾ ਕੀ ਹੈ, ਹਾਂ ਮਤਲਬ ਇੱਕ ਵਾਰੀ ਤੁਸੀਂ ਐਪਲ ਦੇ ਫੋਨ ਵਾਂਗੂ ਫੁੱਲ ਚਾਰਜ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਬਾਈ ਜੀ ਕਿਵੇਂ ਲੱਗਿਆ ਬਾਈ ਜੀ ਉਰੇ ਆ ਕੇ?
ਠੀਕ ਹੈ ਜੀ, ਵਧੀਆ। ਬਹੁਤ ਵਧੀਆ ਲੱਗਿਆ ਜੀ।
ਅੱਛਾ, ਸੰਤੁਸ਼ਟੀ ਹੋ ਗਈ?
ਹਾਂਜੀ ਹਾਂਜੀ, ਪੂਰੀ ਸੰਤੁਸ਼ਟੀ ਹੈ ਜੀ, ਬਹੁਤ ਵਧੀਆ ਕੰਮ ਆ ਜੀ, ਅੱਗੇ ਵੀ ਕਰਾਂ।
ਅੱਛਾ ਤੁਸੀਂ, ਅੱਛਾ ਇਹ ਤੁਹਾਡੇ ਫਾਦਰ ਸਾਹਿਬ ਨੇ ਨਾ?
ਹਾਂਜੀ ਹਾਂਜੀ, ਫਾਦਰ ਸਾਹਿਬ ਆ ਜੀ।
ਅੰਕਲ ਜੀ ਕਿਵੇਂ ਲੱਗਿਆ? ਵਧੀਆ?
ਬਹੁਤ ਵਧੀਆ ਲੱਗਾ ਜੀ। ਇਹ ਇੱਕ ਇਹੋ ਜਿਹਾ ਉਪਰਾਲਾ, ਜਿਹੜੇ ਲੋਕ ਬਾਹਰ ਨੂੰ ਭੱਜੇ ਜਾਂਦੇ ਆ ਨਾ, ਇਹ ਉਹਨਾਂ ਦੇ ਲਈ ਬਾਹਲੀ ਵਧੀਆ ਚੀਜ਼ ਹੈ।
ਹਾਂਜੀ ਹਾਂਜੀ
ਜੇ ਉਹ ਲੋਕ ਇੱਥੇ ਆਉਣ, ਇੱਥੋਂ ਸਿੱਖਣ, ਆਪਦੇ ਪੈਰਾਂ 'ਤੇ ਆਪ ਖੜ੍ਹੇ ਹੋ ਸਕਦੇ ਆ ਅਤੇ ਚੰਗੀ ਕਮਾਈ ਕਰ।
ਜੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਅੱਛਾ, ਓਲਾ ਪਤਾ ਲੱਗ ਗਿਆ ਨਾ ਵੀ ਕਿੰਨਾ ਓਲਾ ਇਹਨਾਂ ਚੀਜ਼ਾਂ 'ਚ, ਕਿੰਨਾ ਪੈਸਾ ਮਤਲਬ ਆਪਣੇ ਤੋਂ ਲੁੱਟਿਆ ਜਾ ਰਿਹਾ ਤੇ ਇਹ ਚੀਜ਼ਾਂ ਕਿੰਨੇ ਕੁ ਦੀਆਂ ਨੇ?
ਬਿਲਕੁਲ ਜ਼ਮੀਨ ਅਸਮਾਨ ਦਾ ਫਰਕ ਆ, ਠੀਕ ਹੈ ਕਿ ਨਹੀਂ?
ਹਾਂ ਜੀ ਹਾਂ
ਅਤੇ ਬਾਕੀ ਘਰ ਵਰਗਾ ਲੱਗਿਆ, ਕੋਈ ਮਹਿਸੂਸ ਹੀ ਨਹੀਂ ਹੋਇਆ ਵੀ ਘਰੇ ਬੈਠੇ ਹਾਂ, ਅਸੀਂ ਡੇਢ ਸੌ ਕਿਲੋਮੀਟਰ ਬਾਹਰ ਬੈਠੇ ਹਾਂ।
ਹਾਂ। ਅੱਛਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਜੀ ਹਲਕਾ ਦਾਖਾ, ਪਿੰਡ ਵਾਸੀਆਂ ਬੇਟਾ, ਡਿਸਟ੍ਰਿਕਟ ਲੁਧਿਆਣਾ।
ਅੱਛਾ ਅੱਛਾ, ਕਾਫੀ ਦੂਰੋਂ ਆਏ ਹੋ। ਤਾਂ ਦੋਸਤੋ ਕਈ ਵਾਰੀ ਵੀਡੀਓ ਸਾਡੇ ਕੋਲੇ ਫੋਨ ਆਉਂਦੇ ਨੇ ਤਾਂ ਕਈ ਵੀਰ ਕਹਿੰਦੇ ਨੇ ਵੀ ਇਹ ਤਾਂ ਬਹੁਤ ਦੂਰ ਹੈ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਵੀ ਬਹੁਤ ਬਹੁਤ ਦੂਰੋਂ ਆਏ ਹੋਏ ਨੇ, ਦੋ ਵੀਰ ਤਾਂ ਨਾ ਰਾਤ ਦੇ ਵੀ ਆਏ ਹੋਏ ਨੇ। ਅਸੀਂ ਇਹ ਕਹਿੰਦੇ ਹੁੰਦੇ ਆ ਵੀ ਅਗਰ ਤੁਸੀਂ ਦੂਰੋਂ, ਤੁਹਾਨੂੰ ਲੱਗਦਾ ਵੀ ਸਹੀ ਟਾਈਮ ਤੇ ਨਹੀਂ ਪਹੁੰਚ ਸਕਾਂਗੇ, ਸਵੇਰੇ ਚੱਲ ਗਏ, ਤਾਂ ਤੁਸੀਂ ਇੱਕ ਦਿਨ ਪਹਿਲਾਂ ਸ਼ਨੀਵਾਰ ਨੂੰ ਆ ਸਕਦੇ ਹੋ। ਖਾਣ ਪੀਣ ਦਾ, ਰਹਿਣ ਦਾ ਅਸੀਂ ਵਧੀਆ ਪ੍ਰਬੰਧ, ਮਤਲਬ ਠੀਕ ਹੈ, ਵਧੀਆ ਕੂਲਰ ਕਾਲਰ ਲਾ ਕੇ ਵਧੀਆ ਸੋਹਣਾ ਪ੍ਰੋਗਰਾਮ ਕਰਕੇ ਦਿੰਦੇ ਆ, ਕੋਈ ਗੱਲ ਨਹੀਂ, ਰੋਟੀ ਪਾਣੀ ਦਾ ਸਾਰਾ ਸੋਹਣਾ ਪ੍ਰਬੰਧ ਹੁੰਦਾ। ਤੇ ਤੁਸੀਂ ਇੱਥੇ ਆਓਗੇ ਤੁਹਾਨੂੰ ਐਂ ਲੱਗੂਗਾ ਵੀ ਅਸੀਂ ਫੈਮਿਲੀ 'ਚ ਆਏ ਹੋਏ ਹਾਂ, ਅਸੀਂ ਤੁਹਾਨੂੰ ਮਹਿਸੂਸ ਨਹੀਂ ਕਰਨ ਦਿੰਦੇ, ਕਿਉਂਕਿ ਅਸੀਂ ਜਿਹੜਾ ਹਰ ਘਰ ਰੁਜ਼ਗਾਰ ਦੀ ਇਹ ਸੁਵਿਧਾ ਚਲਾਈ ਆ, ਅਸੀਂ ਸੋਚਦੇ ਹਾਂ ਵੀ ਹਰੇਕ ਘਰੇ ਰੁਜ਼ਗਾਰ ਹੋਵੇ। ਵੱਡੇ ਨੌਕਰ ਨਾਲੋਂ ਬੇਸ਼ੱਕ ਛੋਟੇ ਬਣ ਜਾਓ ਪਰ ਮਾਲਕ ਬਣੋ, ਹਨਾ, ਆਪਦਾ ਕੰਮ ਕਰੋ। ਤੇ ਅੰਕਲ ਜੀ ਨੇ, ਬਾਪੂ ਜੀ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਜਿਹੜੇ ਬਾਹਰ ਜਾ ਰਹੇ ਨੇ ਉਹਨਾਂ ਵਾਸਤੇ ਬਹੁਤ ਸੁਨਹਿਰੀ ਮੌਕਾ ਕਿ ਬਾਹਰ ਦਾ ਲਾਲਚ ਛੱਡ ਕੇ ਇੱਥੋਂ ਆ ਕੇ ਇੱਕ ਵਾਰੀ ਟ੍ਰੇਨਿੰਗ ਲੈ ਕੇ ਉਹ ਆਪਦਾ ਕੰਮ ਆਪਦੇ ਘਰੇ ਆਪ ਸਟਾਰਟ ਕਰ ਸਕਦੇ ਨੇ। ਤਾਂ ਪਿਛਲੀ ਪਿਛਲੀ ਟ੍ਰੇਨਿੰਗ ਦਾ ਅਗਰ ਤੁਸੀਂ ਵੀਡੀਓ ਦੇਖੋਗੇ, ਉਹਦੇ ਵਿੱਚ ਇੱਕ ਬਾਈ ਸੀਗਾ, ਉਹ ਬਾਹਰਲੀ ਕੰਟਰੀ ਤੋਂ ਆਇਆ ਸੀਗਾ, ਉਹ ਸਾਡੇ ਤੋਂ ਟ੍ਰੇਨਿੰਗ ਲੈ ਕੇ ਗਿਆ ਸੀਗਾ। ਉਹਨੇ ਕਿਹਾ ਵੀ ਸੀ ਕਿ ਹੁਣ ਮੈਂ ਬਾਹਰ ਨਹੀਂ ਜਾਂਦਾ, ਇੱਥੇ ਇਹੀ ਕੰਮ ਕਰਨਾ। ਅੱਛਾ ਬਾਈ ਜੀ, ਆਪਾਂ ਕਿੱਥੋਂ ਆਏ ਹਾਂ?
ਮੈਂ ਟਿੱਬੀ ਤੋਂ ਜੀ।
ਅੱਛਾ ਜੀ, ਕਿਵੇਂ ਲੱਗੇ ਟਿੱਬੀ? ਕਿਹੜੀ ਟਿੱਬੀ?
ਫਤਿਹਗੜ੍ਹ ਸਾਹਿਬ ਜੀ।
ਅੱਛਾ ਠੀਕ ਹੈ ਜੀ। ਅੱਛਾ ਕਿਵੇਂ ਲੱਗੇ ਉਰੇ ਆ ਕੇ?
ਬਹੁਤ ਵਧੀਆ ਜੀ, ਬਹੁਤ।
ਅੱਛਾ, ਪਿਆ ਕੁਛ ਪੱਲੇ?
ਹਾਂ ਜੀ, ਸਾਰਾ ਕੁਛ।
ਕਰੋਗੇ ਕੰਮ?
ਹਾਂਜੀ ਹਾਂਜੀ, ਜ਼ਰੂਰ।
ਪੈਂਤੀ ਸੌ ਰੁਪਏ, ਇਕੱਤੀ ਸੌ ਰੁਪਏ ਲੱਗਦਾ ਤਾਂ ਨਹੀਂ ਵੇਸਟ ਹੋ ਗਿਆ?
ਨਹੀਂ ਜੀ, ਕੋਈ ਵੇਸਟ ਨਹੀਂ।
ਅੱਛਾ, ਪੂਰਾ ਮੁੱਲ ਮੁੜਿਆ?
ਹਾਂਜੀ ਹਾਂਜੀ।
ਅੱਛਾ ਆਪਾ ਜੀ
ਭਾਜੀ, ਮੈਂ ਗੜ੍ਹਸ਼ੰਕਰ ਤੋਂ ਬਿਲੋਂਗ ਕਰਦਾ ਹਾਂ।
ਅੱਛਾ, ਗੜ੍ਹਸ਼ੰਕਰ ਤੋਂ ਆਏ ਹੋ। ਆਹ ਦੇਖ ਲਓ ਦੋਸਤੋ, ਗੜ੍ਹਸ਼ੰਕਰ ਤੋਂ ਆਏ ਨੇ ਭਾਈ ਸਾਹਿਬ, ਤੇ ਉਹ ਵੀਰਾ ਹਰਿਆਣੇ ਤੋਂ ਆਇਆ ਸੀਗਾ, ਉਹ ਵੀ ਬਹੁਤ ਦੂਰੋਂ ਆਇਆ ਸੀ। ਵੀਰ ਜੀ ਗੜ੍ਹਸ਼ੰਕਰ ਤੋਂ ਆਏ ਨੇ, ਦੇਖ ਲਓ ਕਿੰਨੀ ਦੂਰੋਂ ਆਏ ਨੇ।
ਭਾਜੀ, ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ YouTube ਤੇ ਦੇਖਿਆ ਸੀਗਾ।
ਅੱਛਾ ਜੀ।
ਸਾਨੂੰ ਵੀ ਇਹ ਕੰਮ ਕਰਨ ਦਾ ਮਤਲਬ ਪ੍ਰੇਰਨਾ ਮਿਲੀ ਵੀ ਅਸੀਂ ਇਹ ਕੰਮ ਸ਼ੁਰੂ ਕਰੀਏ ਤਾਂ ਕਿ ਕਾਮਯਾਬ ਹੋਈਏ ਅਸੀਂ ਤੇ ਆਪਣੇ ਆਪ ਨੂੰ ਅਸੀਂ ਅਨਇੰਪਲੋਇਡ ਨਾ ਕਹੀਏ।
ਹਾਂਜੀ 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 ਬਿਲਕੁਲ ਬਿਲਕੁਲ
ਤੇ ਇਹ ਇੱਕ ਬਹੁਤ ਵਧੀਆ ਸਿਸਟਮ ਤੁਸੀਂ ਚਾਲੂ ਕੀਤਾ ਔਰ ਸਾਨੂੰ ਤਾਂ ਬੜੀ ਖੁਸ਼ੀ ਆਈ, ਤਾਂ ਲੋਕਾਂ ਨੂੰ ਵੀ ਇਹੀ ਕਹਾਂਗੇ ਕਿ ਭਾਈ ਵੱਧ ਤੋਂ ਵੱਧ ਆ ਕੇ ਜੁਆਇਨ ਕਰੋ ਇਸ ਚੀਜ਼ ਨੂੰ ਤੇ ਆਪਣੇ ਆਪ ਤੋਂ ਡਿਪੈਂਡ ਹੋਵੋ।
ਜੀ। ਹਾਂ, ਬਿਲਕੁਲ ਬਿਲਕੁਲ।
ਇਹ ਕਿਸੇ ਤੇ ਨੌਕਰੀ ਨਾਲੋਂ ਬਹੁਤ ਵਧੀਆ ਚੀਜ਼ ਹੈ।
ਹਾਂਜੀ ਹਾਂਜੀ ਆਪਦੇ ਘਰੇ ਬੈਠੇ ਆਪਾਂ ਕੰਮ ਕਰ ਸਕਦੇ ਹਾਂ ਨਾਲ।
ਇਹਦੇ ਲਈ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਕੰਮ ਸ਼ੁਰੂ ਕੀਤਾ ਤੇ ਅਸੀਂ ਤੁਹਾਨੂੰ ਦਿਲ ਤੋਂ ਧੰਨਵਾਦ ਕਰਦੇ ਹਾਂ।
ਜੀ, ਸ਼ੁਕਰੀਆ ਜੀ, ਸ਼ੁਕਰੀਆ। ਤਾਂ ਦੋਸਤੋ, ਇਹ ਆਪਣੀ ਉਹ ਟ੍ਰੇਨਿੰਗ ਸੀ ਜਿਹਦੇ ਵਿੱਚ ਆਪਾਂ ਨੇ ਸਾਰਿਆਂ ਨੂੰ ਹਨਾ ਇਹ ਪ੍ਰੋਡਕਟ ਸਿਖਾਏ, ਤੇ ਮੈਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰਦਾ ਕਿ ਇਹ ਕੰਮ ਤੁਸੀਂ ਅੱਜ ਨਹੀਂ, ਸਾਲ, ਛੇ ਮਹੀਨੇ, ਦੋ ਸਾਲ ਨੂੰ ਸਟਾਰਟ ਕਰ ਸਕਦੇ ਹੋ, ਪਰ ਅੱਜ ਸਿੱਖ ਲਓ, ਇਹ ਜ਼ਿੰਦਗੀ ਭਰ ਕੰਮ ਆਉਣਾ, ਜਦੋਂ ਮਰਜ਼ੀ ਸਟਾਰਟ ਕਰ ਸਕਦੇ।